ਔਰ ਤੁਸੀਂ ਕਹਿ ਰਹੇ ਹੋ ਕਿ ਇੱਥੇ ਇਹੋ ਜਿਹੇ ਮਸਲੇ ਸੁਣੇ ਨਹੀਂ ਜਾਂਦੇ ਔਰ ਉਤੋਂ ਉਸ ਤੋਂ ਵੀ ਵੱਧ ਸ਼ਰਮਨਾਕ ਗੱਲ ਇਹ ਹੈ ਕਿ ਜਿਹੜੇ ਇਹ ਸਾਰੇ ਸੁਧਾਰ ਲੈਰ ਵਾਲੇ ਵਿੱਚੇ ਬੀਬੀ ਜੀ ਇਹ ਜਦੋਂ ਉੱਥੇ ਮੰਗ ਪੱਤਰ ਦੇਣ ਗਏ ਆ ਬੇਨਤੀ ਕਰਨ ਗਏ ਆ ਆਪਣੇ ਕਾਲ ਤਖਤ ਸਾਹਿਬ ਤੇ ਤੇ ਕਹਿੰਦੇ ਆ ਕਿ ਇਹ ਵਾਲੇ ਮਸਲੇ ਜਿਹੜੇ ਗੋਲੀकांड ਵਰਗੇ ਇਹ ਸਾਰੇ ਮਤਲਬ ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਨੇ ਦੋਸ਼ੀ ਠਰਾਇਆ ਉਹਦੇ ਵਿੱਚ ਇਹ ਖੁਦ ਲਿਖ ਕੇ ਦੇ ਕੇ ਆਇਆ ਜੇ ਉਹ ਫਿਰ ਉਹਨਾਂ ਦੀ ਕਹਿ ਲੋ ਕਿ ਆਮਦਾ ਹੀ ਨਹੀਂ ਆ ਇੱਕ ਤਰ੍ਹਾਂ ਦਾ ਉਹਨਾਂ ਦੇ ਜਿਹੜਾ ਪੰਥਕ ਮर्यादा ਦੇ ਵਿੱਚ ਫਿਰ ਤੁਸੀਂ ਇਹ ਦੋਸ਼ ਕਿਉਂ ਮੜ ਕੇ ਆਏ ਜ ਸੁਖਬੀਰ ਬਾਦਲ ਦੇ ਉੱਤੇ ਵਾਈਗੂ ਜੀ ਦਾ ਖਾਲਸਾ ਵਾਈਗੂ ਜੀ ਦੀ ਫਤਿਹ ਜਦੋਂ ਕੋਈ ਪੰਥਕ ਸ਼ਖਸੀਅਤ ਐ ਹੋ ਜੀ ਬਿਆਨ ਦਿੰਦੀਆਂ ਨੇ ਤੇ ਬਹੁਤ ਦੁੱਖ ਲੱਗਦਾ ਮੈਂ ਹੁਣੇ ਇੱਕ ਪੋਸਟ ਦੇਖੀ ਬੀਬੀ ਕਿਰਨ ਜੋਤ ਕੌਰ ਜੀ ਬੜੇ ਸਤਿਕਾਰਯੋਗ ਹਸਤੀ ਨੇ ਬੜੇ ਪੰਥਕ ਪਰਿਵਾਰ ਚੋਂ ਨੇ ਪਰ ਇਹੋ ਜਿਹਾ ਬਿਆਨ ਉਹ ਦੇ ਸਕਦੇ ਆ ਸਾਨੂੰ ਉਮੀਦ ਨਹੀਂ ਸੀ ਉਹ ਕਹਿ ਰਿਹਾ ਕਿ ਇਰਾਦਾ ਕਤਲ ਜਾਂ ਕਤਲ ਵਰਗੇ ਮਸਲੇ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਆ ਨਹੀਂ ਸੁਣੇ ਜਾ ਸਕਦੇ ਜਾਂ ਨਹੀਂ ਸੁਣੇ ਜਾਂਦੇ ਇਹ ਦੁਨਿਆਵੀ ਕੋਰਟਾਂ ਸੁਣੇ ਜਾਂਦੇ ਆ ਬੀਬੀ ਜੀ ਸ਼ਾਇਦ ਉਸ ਦਿਨ ਉੱਥੇ ਮੌਜੂਦ ਨਹੀਂ ਸੀ ਜਿਸ ਦਿਨ ਇਹ ਪੰਥਕ ਸਜ਼ਾਵਾਂ ਲਾਈਆਂ ਜਾ ਰਹੀਆਂ ਸੀ ਜਿਸ ਦਿਨ ਅਕਾਲ ਤਖਤ ਸਾਹਿਬ ਤੇ ਸਾਰੀ ਲੀਡਰਸ਼ਿਪ ਜਿਹੜੀ ਪੇਸ਼ ਹੋਈ ਸੀ ਉੱਥੇ ਖਾਸ ਤੌਰ ਤੇ ਜਿਹੜਾ ਬਹਿਬਲ ਕਲਾ ਗੋਲੀकांड ਸੀ ਨਾ ਉਹਦੀ ਸਜ਼ਾ ਲੱਗੀ ਹੈ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਤੁਸੀਂ ਕਹਿ ਰਹੇ ਹੋ ਕਿ ਇੱਥੇ ਇਹੋ ਜਿਹੇ ਮਸਲੇ ਸੁਣੇ ਨਹੀਂ ਜਾਂਦੇ ਔਰ ਉਤੋਂ ਉਸ ਤੋਂ ਵੀ ਵੱਧ ਸ਼ਰਮਨਾਕ ਗੱਲ ਇਹ ਹੈ ਕਿ ਜਿਹੜੇ ਇਹ ਸਾਰੇ ਸੁਧਾਰ ਲੈਰ ਵਾਲੇ ਵਿੱਚੇ ਬੀਬੀ ਜੀ ਇਹ ਜਦੋਂ ਉੱਥੇ ਮੰਗ ਪੱਤਰ ਦੇਣ ਗਏ ਆ ਬੇਨਤੀ ਕਰਨ ਗਏ ਆ ਆਪਣੇ ਕਾਲਟਕ ਸਾਬ ਤੇ ਤੇ ਕਹਿੰਦੇ ਆ ਕਿ ਇਹ ਵਾਲੇ ਮਸਲੇ ਜਿਹੜੇ ਗੋਲੀकांड ਵਰਗੇ ਇਹ ਸਾਰੇ ਮਤਲਬ ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਨੇ ਦੋਸ਼ੀ ਠਰਾਇਆ ਉਹਦੇ ਵਿੱਚ ਇਹ ਖੁਦ ਲਿਖ ਕੇ ਦੇ ਕੇ ਆਇਆ ਜੇ ਉਹ ਫਿਰ ਉਹਨਾਂ ਦੀ ਕਹਿ ਲੋ ਕਿ ਅਮਦਾ ਹੀ ਨਹੀਂ ਆ ਇੱਕ ਤਰ੍ਹਾਂ ਦਾ ਉਹਨਾਂ ਦੇ ਜਿਹੜਾ ਪੰਥਕ ਮर्यादा ਦੇ ਵਿੱਚ ਫਿਰ ਤੁਸੀਂ ਇਹ ਦੋਸ਼ ਕਿਉਂ ਮੜ ਕੇ ਆਏ ਜੇ ਸੁਖਬੀਰ ਬਾਦਲ ਦੇ ਉੱਤੇ ਔਰ ਜੇ ਉਹਨਾਂ ਨੇ ਸਜ਼ਾ ਲਾਈ ਹੈ ਸ੍ਰੀ ਅਕਾਲ ਤਖਤ ਸਾਹਿਬ ਨੇ ਤੇ ਫਿਰ ਇਹ ਤੁਸੀਂ ਅਕਾਲ ਤਖਤ ਸਾਹਿਬ ਤੇ ਉਂਗਲ ਚੁੱਕ ਰਹੇ ਹੋ ਕੋਈ ਇੱਕ ਪਾਸਾ ਕਰੋ ਤੁਸੀਂ ਜਾਂ ਤਾਂ ਸਾਫ਼-ਸਾਫ਼ ਸ਼ਬਦਾਜੇ ਮੰਨ ਲਓ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ ਇਹ ਬਹੁਤ ਵੱਡਾ ਬਿਆਨ ਹੈ ਇੱਕ ਪੰਥਕ ਸ਼ਖਸੀਅਤ ਲਈ ਇਸ ਚੀਜ਼ ਨੂੰ ਸਾਡੇ ਵਰਗਾ ਕੋਈ ਉੱਠ ਕੇ ਕੋਈ ਕਹਿ ਦੇਵੇ ਨਾ ਤਾਂ ਤੁਸੀਂ ਬਹੁਤ ਜਲਦੀ ਉਹ ਕਰੋਗੇ ਪਰ ਕੋਈ ਇਹੋ ਜਿਹੇ ਪੰਥਕ ਪਰਿਵਾਰ ਦੇ ਲੋਕ ਇਸ ਤਰੀਕੇ ਦੇ ਬਿਆਨ ਦੇਣ ਇਹਨਾਂ ਦੇ ਮਾਇਨੇ ਬਹੁਤ ਵੱਡੇ ਨੇ ਜਿਸ ਬੰਦੇ ਨੂੰ ਤੁਸੀਂ ਕੌਮ ਦਾ ਯੋਧਾ ਬਣਾ ਕੇ ਪੇਸ਼ ਕਰਨ ਚ ਲੱਗੇ ਹੋ ਉਸ ਬੰਦੇ ਨੇ ਗੋਲੀ ਚਲਾਈ ਹੈ ਦਰਸ਼ਨੀ ਦਿਓੜੀ ਨੂੰ ਤੁਸੀਂ ਹਿੱਸਾ ਨਹੀਂ ਮੰਨਦਿਆ ਗੁਰੂ ਘਰ ਦਾ ਜੇ ਗੁਰੂ ਘਰ ਦਾ ਉਹ ਹਿੱਸਾ ਹੀ ਨਹੀਂ ਹੈ ਤਾਂ ਫਿਰ ਉੱਥੇ ਸਜ਼ਾ ਕਿਵੇਂ ਲੱਗ ਗਈ ਫਿਰ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਦੀ ਸੇਵਾ ਕਿਵੇਂ ਨਿਭਾਰੇ ਸੀ ਥੋੜਾ ਜਿਹਾ ਸੰਜੀਦਾ ਹੋ ਜਾਓ ਇਹ ਨਹੀਂ ਹੈ ਕਿ ਰਾਜਨੀਤੀ ਦੇ ਵਿੱਚ ਆਪਾਂ ਇੰਨੇ ਹੀ ਅੰਨੇ ਹੋ ਜਾਈਏ ਕਿ ਅਸੀਂ ਗੁਰੂਪੰਥ ਦੀ ਮਰਿਆਦਾ ਨੂੰ ਛਿੱਕੇ ਟੰਗ ਦਈਏ ਇਹ ਰਾਜਨੀਤੀਆਂ ساری ਉਮਰ ਕਰਨ ਵਾਲੀਆਂ ਚੀਜ਼ਾਂ ਨੇ ਉਹ ਤੁਸੀਂ ਵੀ ਰਜ ਰਜ ਕਰੋ ਪਰ ਗੁਰੂ ਮਰਿਆਦਾ ਦੇ ਉੱਤੇ ਇਸ ਤਰੀਕੇ ਦਾ ਪੰਥਕ ਸ਼ਖਸੀਤਾਂ ਵੱਲੋਂ ਕਿੰਤੂ ਪਰੰਤੂ ਕਰਨ ਦੇ ਵਿੱਚ ਦਾ ਧਰਮ ਨਾਲ ਸਾਨੂੰ ਵੀ ਬਹੁਤ ਦੁੱਖ ਲੱਗਾ ਕਿ ਬੀਬੀ ਜੀ ਨੇ ਇਸ ਤਰੀਕੇ ਦਾ ਬਿਆਨ ਦਿੱਤਾ ਮੈਂ ਦੋ ਵਾਰ ਤੁਹਾਡੀ ਪੋਸਟ ਚੈੱਕ ਕੀਤੀ ਕਿਉਂਕਿ ਕਿਸੇ ਨੇ ਐਵੇਂ ਤੇ ਨਹੀਂ ਬਣਾ ਕੇ ਪਾਤੀ ਬਹੁਤ ਇਹ ਸ਼ਰਮਨਾਕ ਗੱਲ ਆ ਬੀਬੀ ਜੀ ਤੁਸੀਂ ਬੜੇ ਸਤਿਕਾਰਯੋਗ ਹਸਤੀ ਜੇ ਬੜੇ ਲੋਕ ਤੁਹਾਨੂੰ ਮਤਲਬ ਮੰਨਦੇ ਆ ਬੜੀਆਂ ਕੁੜੀਆਂ ਤੁਹਾਨੂੰ ਫੋਲੋ ਕਰਦੀਆਂ ਨੇ ਪਰ ਜੇ ਤੁਸੀਂ ਇਸ ਤਰੀਕੇ ਦੇ ਬਿਆਨ ਬਾਜ਼ੀਆਂ ਕਰੋਗੇ ਤਾਂ ਸਾਡਾ ਵੀ ਜਿਹੜਾ ਤੁਸੀਂ ਦਿਲ ਦੁਖਾਇਆ ਸਾਡੇ ਵੀ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਈ ਐ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਅੱਗੇ ਤੋਂ ਤੁਸੀਂ ਇਹੋ ਜਿਹਾ ਕੋਈ ਬਿਆਨ ਦਿਓਗੇ ਜੇ ਤੁਹਾਨੂੰ ਦੇਣੇ ਚਾਹੀਦੇ ਆ ਇਹ ਤੁਸੀਂ ਸੋਚੋ ਵੀ ਇੱਕ ਪੰਥਕ ਸ਼ਖਸੀਅਤ ਜਿਹੋ ਜੇ ਬਿਆਨ ਦੇਗੀ ਤੇ ਇਸਦੇ ਮਾਇਨੇ ਜਿਹੜੇ ਆ ਉਹ ਕੀ ਹੋ ਸਕਦੇ ਨੇ ਦੂਸਰਾ ਮੈਂ ਇੱਥੇ ਇਹ ਵੀ ਜ਼ਿਕਰ ਕਰਨਾ ਚਾਹੂੰਗੀ ਵੀ ਜੇ ਗੋਲੀ ਕਾਂਡ ਵਰਗੇ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਣੇ ਹੀ ਨਹੀਂ ਜਾ ਸਕਦੇ ਸੀ ਫਿਰ ਉਹ ਸਜ਼ਾ ਕਿਵੇਂ ਘਟ ਰਿਹਾ ਫਿਰ ਬਾਦਲ ਸਾਹਿਬ ਉੱਥੇ ਬਹਿ ਕੇ ਉਹ ਸੇਵਾ ਕਿਵੇਂ ਨਿਭਾ ਰਹੇ ਆ ਤੁਸੀਂ ਤਾਂ ਸਿੱਧਾ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਤੋਂ ਹੀ ਮਨਾ ਕਰ ਦਿੱਤਾ ਹੈ ਬਸ ਉਸੇ ਸ਼ਬਦਾਰੇਂ ਕੀ ਨਹੀਂ ਹੈ ਪਰ ਤੁਸੀਂ ਇੱਕ ਤਰੀਕੇ ਨਾਲ ਕਹਿ ਵੀ ਦਿੱਤਾ ਹੈ ਇਸ ਕਰਕੇ ਉਸ ਬੰਦੇ ਨੇ ਗੋਲੀ ਚਲਾਈ ਹੈ ਗੁਰੂ ਘਰ ਦੇ ਹਦੂਤ ਤੇ ਗੋਲੀ ਚਲਾਈ ਹੈ ਸੇਵਾਦਾਰ ਤੇ ਗੋਲੀ ਚੱਲੀ ਹੈ ਇਸ ਚੀਜ਼ ਨੂੰ ਪੂਰੀ ਸਿੱਖ ਕੌਮ ਮੰਨ ਰਹੀ ਹੈ ਸਿਰਫ ਕੁਝ ਲੋਕ ਤੁਹਾਡੇ ਵਰਗੇ ਜਿਹੜੇ ਆ ਉਸ ਬੰਦੇ ਨੂੰ ਇੱਕ ਗਲੋਰੀਫਾਈ ਕਰ ਰਹੇ ਆ ਔਰ ਉਹਨੂੰ ਇੱਕ ਬਹੁਤ ਹੀਰੋ ਬਣਾ ਕੇ ਪੇਸ਼ ਕਰ ਰਹੇ ਆ ਇਹ ਬੇहद ਸ਼ਰਮਨਾਕ ਗੱਲ ਆ ਤੁਹਾਡੇ ਵਾਸਤੇ ਬਸ ਮੈਂ ਇੰਨੀ ਕੁ ਬੇਨਤੀ ਕਰੂੰਗੀ ਕਿ ਇਹ ਇਹੋ ਜਿਹੇ ਬਿਆਨਬਾਜ਼ੀਆਂ ਤੋਂ ਗਰੇਜ਼ ਕਰੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜਦੋਂ ਕੋਈ ਪੰਥਕ ਸ਼ਖਸੀਅਤ ਐਹੋ ਜਿਹਾ ਬਿਆਨ ਦਿੰਦੀਆਂ ਨੇ ਤੇ ਬਹੁਤ ਦੁੱਖ ਲੱਗਦਾ ਹੈ ਮੈਂ ਹੁਣੇ ਇੱਕ ਪੋਸਟ ਦੇਖੀ ਬੀਬੀ ਕਿਰਨ ਜੋਤ ਕੌਰ ਜੀ ਬੜੇ ਸਤਿਕਾਰਯੋਗ ਹਸਤੀ ਨੇ ਬੜੇ ਪੰਥਕ ਪਰਿਵਾਰ ਚੋਂ ਨੇ ਪਰ ਐਹੋ ਜਿਹਾ ਬਿਆਨ ਉਹ ਦੇ ਸਕਦੇ ਆ ਸਾਨੂੰ ਉਮੀਦ ਨਹੀਂ ਸੀ ਉਹ ਕਹਿ ਰਿਹਾ ਕਿ ਇਰਾਦਾ ਕਤਲ ਜਾਂ ਕਤਲ ਵਰਗੇ ਮਸਲੇ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਆ ਨਹੀਂ ਸੁਣੇ ਜਾ ਸਕਦੇ ਜਾਂ ਨਹੀਂ ਸੁਣੇ ਜਾਂਦੇ ਇਹ ਦੁਨੀਆਵੀ ਕੋਟਰ ਸੁਣੇ ਜਾਂਦੇ ਆ ਬੀਬੀ ਜੀ ਸ਼ਾਇਦ ਉਸ ਦਿਨ ਉੱਥੇ ਮੌਜੂਦ ਨਹੀਂ ਸੀ ਜਿਸ ਦਿਨ ਇਹ ਪੰਥਕ ਸਜ਼ਾਵਾਂ ਲਾਈਆਂ ਜਾ ਰਹੀਆਂ ਸੀ ਜਿਸ ਦਿਨ ਅਕਾਲ ਤਖਤ ਸਾਹਿਬ ਤੇ ਸਾਰੀ ਲੀਡਰਸ਼ਿਪ ਜਿਹੜੀ ਪੇਸ਼ ਹੋਈ ਸੀ ਉੱਥੇ ਖਾਸ ਤੌਰ ਤੇ ਜਿਹੜਾ ਬਹਿਬਲ ਕਲਾ ਗੋਲੀकांड ਸੀ ਨਾ ਉਹਦੀ ਸਜ਼ਾ ਲੱਗੀ ਸੁਖਵੀਰ ਸਿੰਘ ਬਾਦਲ ਸਾਹਿਬ ਨੂੰ ਔਰ ਤੁਸੀਂ ਕਹਿ ਰਹੇ ਹੋ ਕਿ ਇੱਥੇ ਇਹੋ ਜਿਹੇ ਮਸਲੇ ਸੁਣੇ ਹੀ ਨਹੀਂ ਜਾਂਦੇ ਔਰ ਉੱਤੋਂ ਉਸ ਤੋਂ ਵੀ ਵੱਧ ਸ਼ਰਮਨਾਕ ਗੱਲ ਇਹ ਹੈ ਕਿ ਜਿਹੜੇ ਇਹ ਸਾਰੇ ਸੁਧਾਰ ਲੈਰ ਵਾਲੇ ਵਿੱਚ ਬੀਬੀ ਜੀ ਇਹ ਜਦੋਂ ਉੱਥੇ ਮੰਗ ਪੱਤਰ ਦੇਣ ਗਏ ਆ ਬੇਨਤੀ ਕਰਨ ਗਏ ਆ ਆਪਣੇ ਕਲ ਤੱਕ ਸਭ ਤੇ ਤੇ ਕਹਿੰਦੇ ਆ ਕਿ ਇਹ ਵਾਲੇ ਮਸਲੇ ਜਿਹੜੇ ਗੋਲੀकांड ਵਰਗੇ ਇਹ ਸਾਰੇ ਮਤਲਬ ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਨੇ ਦੋਸ਼ੀ ਠਰਾਇਆ ਉਹਦੇ ਵਿੱਚ ਇਹ ਖੁਦ ਲਿਖ ਕੇ ਦੇ ਕੇ ਆਇਆ ਜੇ ਉਹ ਫਿਰ ਉਹਨਾਂ ਦੀ ਕਹਿ ਲੋ ਕਿ ਅਮਦਾ ਹੀ ਨਹੀਂ ਆ ਇੱਕ ਤਰ੍ਹਾਂ ਦਾ ਉਹਨਾਂ ਦੇ ਜਿਹੜਾ ਪੰਥਕ ਮर्यादा ਦੇ ਵਿੱਚ ਫਿਰ ਤੁਸੀਂ ਇਹ ਦੋਸ਼ ਕਿਉਂ ਮੜ ਕੇ ਆਏ ਜ ਸੁਖਬੀਰ ਬਾਦਲ ਦੇ ਉੱਤੇ ਔਰ ਜੇ ਉਹਨਾਂ ਨੇ ਸਜ਼ਾ ਲਾਈ ਹੈ ਸ੍ਰੀ ਅਕਾਲ ਤਖਸੈਬ ਨੇ ਤੇ ਫਿਰ ਇਹ ਤੁਸੀਂ ਅਕਾਲ ਤਖਸੈਬ ਤੇ ਉਂਗਲ ਚੁੱਕ ਰਹੇ ਹੋ ਕੋਈ ਇੱਕ ਪਾਸਾ ਕਰੋ ਤੁਸੀਂ ਜਾਂ ਤਾਂ ਸਾਫ਼-ਸਾਫ਼ ਸ਼ਬਦਾਂ 'ਚ ਇਹ ਮੰਨ ਲਓ ਕਿ ਤੁਸੀਂ ਸ੍ਰੀ ਅਕਾਲ ਤਖਸੈਬ ਨੂੰ ਨਹੀਂ ਮੰਨਦੇ ਇਹ ਬਹੁਤ ਵੱਡਾ ਬਿਆਨ ਹੈ ਇੱਕ ਪੰਥਕ ਸ਼ਖਸੀਅਤ ਲਈ ਇਸ ਚੀਜ਼ ਨੂੰ ਸਾਡੇ ਵਰਗਾ ਕੋਈ ਉੱਠ ਕੇ ਕੋਈ ਕਹਿ ਦੇਵੇ ਨਾ ਤਾਂ ਤੁਸੀਂ ਬਹੁਤ ਜਲਦੀ ਉਹ ਕਰੋਗੇ ਪਰ ਕੋਈ ਇਹੋ ਜਿਹੇ ਪੰਥਕ ਪਰਿਵਾਰ ਦੇ ਲੋਕ ਇਸ ਤਰੀਕੇ ਦੇ ਬਿਆਨ ਦੇਣ ਇਹਨਾਂ ਦੇ ਮਾਇਨੇ ਬਹੁਤ ਵੱਡੇ ਨੇ ਜਿਸ ਬੰਦੇ ਨੂੰ ਤੁਸੀਂ ਕੌਮ ਦਾ ਯੋਧਾ ਬਣਾ ਕੇ ਪੇਸ਼ ਕਰਨ ਚ ਲੱਗੇ ਹੋ ਉਸ ਬੰਦੇ ਨੇ ਗੋਲੀ ਚ ਲਈ ਹੈ ਦਰਸ਼ਨੀ ਡਿਊੜੀ ਨੂੰ ਤੁਸੀਂ ਹਿੱਸਾ ਨਹੀਂ ਮੰਨਦਾ ਗੁਰੂ ਘਰ ਦਾ ਜੇ ਗੁਰੂ ਘਰ ਦਾ ਉਹ ਹਿੱਸਾ ਹੀ ਨਹੀਂ ਹੈ ਤਾਂ ਫਿਰ ਉੱਥੇ ਸਜ਼ਾ ਕਿਵੇਂ ਲੱਗੀ ਫਿਰ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੀ ਸੇਵਾ ਕਿਵੇਂ ਨਿਭਾਰੇ ਸੀ ਥੋੜਾ ਜਿਹਾ ਸੰਜੀਦਾ ਹੋ ਜਾਓ ਇਹ ਨਹੀਂ ਹੈ ਕਿ ਰਾਜਨੀਤੀ ਦੇ ਵਿੱਚ ਆਪਾਂ ਇੰਨੇ ਹੀ ਅੰਨੇ ਹੋ ਜਾਈਏ ਕਿ ਅਸੀਂ ਗੁਰੂਪੰਥ ਦੀ ਮਰਿਆਦਾ ਨੂੰ ਛਿੱਕੇ ਟੰਗਦੀਏ ਇਹ ਰਾਜਨੀਤੀਆਂ ساری ਉਮਰ ਕਰਨ ਵਾਲੀਆਂ ਚੀਜ਼ਾਂ ਨੇ ਉਹ ਤੁਸੀਂ ਵੀ ਰਜ ਰਜ ਕਰੋ ਪਰ ਗੁਰੂ ਮਰਿਆਦਾ ਦੇ ਉੱਤੇ ਇਸ ਤਰੀਕੇ ਦਾ ਪੰਥਕ ਸ਼ਖਸੀਤਾਂ ਵੱਲੋਂ ਕਿੰਤੂ ਪਰੰਤੂ ਕਰਨ ਦੇ ਵਿੱਚ ਦਾ ਧਰਮ ਨਾਲ ਸਾਨੂੰ ਵੀ ਬਹੁਤ ਦੁੱਖ ਲੱਗਾ ਕਿ ਬੀਬੀ ਜੀ ਨੇ ਇਸ ਤਰੀਕੇ ਦਾ ਬਿਆਨ ਦਿੱਤਾ ਮੈਂ ਦੋ ਵਾਰ ਤੁਹਾਡੀ ਪੋਸਟ ਚੈੱਕ ਕੀਤੀ ਕਿਉਂਕਿ ਕਿਸੇ ਨੇ ਐਵੇਂ ਤੇ ਨਹੀਂ ਬਣਾ ਕੇ ਪਾਤੀ ਬਹੁਤ ਇਹ ਸ਼ਰਮਨਾਕ ਗੱਲ ਆ ਬੀਬੀ ਜੀ ਤੁਸੀਂ ਬੜੇ ਸਤਿਕਾਰਯੋਗ ਹਸਤੀ ਜੇ ਬੜੇ ਲੋਕ ਤੁਹਾਨੂੰ ਮਤਲਬ ਮੰਨਦੇ ਆ ਬੜੀਆਂ ਕੁੜੀਆਂ ਤੁਹਾਨੂੰ ਫੋਲੋ ਕਰਦੀਆਂ ਨੇ ਪਰ ਜੇ ਤੁਸੀਂ ਇਸ ਤਰੀਕੇ ਦੇ ਬਿਆਨ ਬਾਜ਼ੀਆਂ ਕਰੋਗੇ ਤਾਂ ਸਾਡਾ ਵੀ ਜਿਹੜਾ ਤੁਸੀਂ ਦਿਲ ਦੁਖਾਇਆ ਸਾਡੇ ਵੀ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਈ ਐ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਅੱਗੇ ਤੋਂ ਤੁਸੀਂ ਇਹੋ ਜਿਹਾ ਕੋਈ ਬਿਆਨ ਦਿਓਗੇ ਜੇ ਤੁਹਾਨੂੰ ਦੇਣੇ ਚਾਹੀਦੇ ਆ ਇਹ ਤੁਸੀਂ ਸੋਚੋ ਵੀ ਇੱਕ ਪੰਥਕ ਸ਼ਖਸੀਅਤ ਜਿਹੋ ਜੇ ਬਿਆਨ ਦੇਗੀ ਤੇ ਇਸਦੇ ਮਾਇਨੇ ਜਿਹੜੇ ਆ ਉਹ ਕੀ ਹੋ ਸਕਦੇ ਨੇ ਦੂਸਰਾ ਮੈਂ ਇੱਥੇ ਇਹ ਵੀ ਜ਼ਿਕਰ ਕਰਨਾ ਚਾਹੂੰਗੀ ਵੀ ਜੇ ਗੋਲੀ ਕਾਂਡ ਵਰਗੇ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਣੇ ਹੀ ਨਹੀਂ ਜਾ ਸਕਦੇ ਸੀ ਫਿਰ ਉਹ ਸਜ਼ਾ ਕਿਵੇਂ ਘਟ ਰਿਹਾ ਫਿਰ ਬਾਦਲ ਸਾਹਿਬ ਉੱਥੇ ਬਹਿ ਕੇ ਉਹ ਸੇਵਾ ਕਿਵੇਂ ਨਿਭਾ ਰਹੇ ਆ ਤੁਸੀਂ ਤਾਂ ਸਿੱਧਾ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਤੋਂ ਹੀ ਮਨਾ ਕਰ ਦਿੱਤਾ ਹੈ ਬਸ ਤੁਸੀਂ ਸ਼ਬਦਾਰਹੀਂ ਕੀ ਨਹੀਂ ਹੈ ਪਰ ਤੁਸੀਂ ਇੱਕ ਤਰੀਕੇ ਨਾਲ ਕਹਿ ਵੀ ਦਿੱਤਾ ਹੈ ਇਸ ਕਰਕੇ ਉਸ ਬੰਦੇ ਨੇ ਗੋਲੀ ਚਲਾਈ ਹੈ ਗੁਰੂ ਘਰ ਦੇ ਹਦੂਤ ਤੇ ਗੋਲੀ ਚਲਾਈ ਹੈ ਸੇਵਾਦਾਰ ਤੇ ਗੋਲੀ ਚੱਲੀ ਹੈ ਇਸ ਚੀਜ਼ ਨੂੰ ਪੂਰੀ ਸਿੱਖ ਕੌਮ ਮੰਨ ਰਹੀ ਹੈ ਸਿਰਫ ਕੁਝ ਲੋਕ ਤੁਹਾਡੇ ਵਰਗੇ ਜਿਹੜੇ ਆ ਉਸ ਬੰਦੇ ਨੂੰ ਇੱਕ ਗਲੋਰੀਫਾਈ ਕਰ ਰਹੇ ਆ ਔਰ ਉਹਨੂੰ ਇੱਕ ਬਹੁਤ ਹੀਰੋ ਬਣਾ ਕੇ ਪੇਸ਼ ਕਰ ਰਹੇ ਆ ਇਹ ਬੇहद ਸ਼ਰਮਨਾਕ ਗੱਲ ਹੈ ਤੁਹਾਡੇ ਵਾਸਤੇ ਬਸ ਮੈਂ ਇੰਨੀ ਕੁ ਬੇਨਤੀ ਕਰੂੰਗੀ ਕਿ ਇਹ ਇਹੋ ਜਿਹੇ ਬਿਆਨਬਾਜ਼ੀਆਂ ਤੋਂ ਗਰੇਜ਼ ਕਰੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ